ਇਸ ਖਬਰ ਦੇ ਮੁਤਾਬਕ ਫਾਜ਼ਿਲਕਾ ਵਿੱਚ ਉਸਾਰੀ ਕਿਰਤੀ ਲਾਭਪਾਤਰੀਆਂ ਦੇ ਮਸਲਿਆਂ ਨੂੰ ਹੱਲ ਕਰਨ ਲਈ ਅਸਿਸਟੈਂਟ ਲੇਬਰ ਕਮਿਸ਼ਨਰ ਏਐਲਸੀ ਨੇ ਯੂਨੀਅਨ ਆਗੂਆਂ ਨਾਲ ਮੀਟਿੰਗ ਕੀਤੀ। ਇਸ ਮੀਟਿੰਗ ਵਿੱਚ ਯੂਨੀਅਨ ਆਗੂਆਂ ਨੇ ਲਾਭਪਾਤਰੀਆਂ ਦੇ ਵਿਦਿਆਰਥੀ ਬੱਚਿਆਂ ਦੇ ਵਜ਼ੀਫਿਆਂ ਦੀ ਰੁਕੀ ਰਕਮ ਅਤੇ ਹੋਰ ਮਸਲਿਆਂ ਬਾਰੇ ਗੱਲਬਾਤ ਕੀਤੀ। ਇਸ ਮੀਟਿੰਗ ਵਿੱਚ ਹੇਠ ਲਿਖੇ ਮੁੱਖ ਨੁਕਤੇ ਸਾਹਮਣੇ ਆਏ। ਏਐਲਸੀ ਨੇ ਯੂਨੀਅਨ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਕਿ ਵੈਲਫੇਅਰ ਬੋਰਡ ਦੀ ਸਾਈਟ ਚੱਲਣ ਤੋਂ ਬਾਅਦ ਲਾਭਪਾਤਰੀਆਂ ਦੇ ਮਸਲੇ ਤੁਰੰਤ ਹੱਲ ਕੀਤੇ ਜਾਣਗੇ। ਯੂਨੀਅਨ ਆਗੂਆਂ ਨੇ ਦੱਸਿਆ ਕਿ ਉਹ ਲਗਾਤਾਰ ਸੂਬਾ ਪੱਧਰ ਤੋਂ ਲੈ ਕੇ ਸਥਾਨਕ ਪੱਧਰ ਤੱਕ ਅਧਿਕਾਰੀਆਂ ਨਾਲ ਸੰਪਰਕ ਕਰ ਰਹੇ ਹਨ ਏਐਲਸੀ ਨੇ ਕਿਰਤ ਦਫ਼ਤਰ ਫਾਜ਼ਿਲਕਾ ਵਿੱਚ ਪਹਿਲਾਂ ਚੱਲ ਰਹੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦਾ ਭਰੋਸਾ ਦਿੱਤਾ ਏਐਲਸੀ ਨੇ ਉਸਾਰੀ ਕਿਰਤਿਆਂ ਦੇ ਮਸਲਿਆਂ ਨੂੰ ਜਾਇਜ਼ ਦੱਸਿਆ ਅਤੇ ਉਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਵਾਅਦਾ ਕੀਤਾ ਇਹ ਮੀਟਿੰਗ ਉਸਾਰੀ ਕਿਰਤਿਆਂ ਦੇ ਮਸਲਿਆਂ ਨੂੰ ਹੱਲ ਕਰਨ ਲਈ ਇੱਕ ਸਕਾਰਾਤਮਕ ਕਦਮ ਹੈ ਅੱਜ ਇੱਕ ਕੰਸਟ੍ਰਕਸ਼ਨ ਵਰਕਰ ਐਂਡ ਲੇਬਰ ਯੂਨੀਅਨ ਐਟਕ ਰਜਿਸਟਰਡ ਪੰਜਾਬ ਨਾਲ ਲੇਬਰ ਡਿਪਾਰਟਮੈਂਟ ਦੀ ਇੱਕ ਮੀਟਿੰਗ ਹੋਈ ਹੈ ਐਲਸੀ ਸਰਦਾਰ ਗੁਰਪ੍ਰੀਤ ਸਿੰਘ ਨੇ ਸਪੈਸ਼ਲ ਤੌਰ ਤੇ ਯੂਨੀਅਨ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਇਸ ਸਬੰਧੀ ਮੀਟਿੰਗ ਕੀਤੀ ਹੈ ਕਿ ਜਿੰਨੇ ਵੀ ਲਾਹਪਤਰੀ ਕਿਰਤੀਆਂ ਦੇ ਬਕਾਇਆ ਮਾਮਲੇ ਹੈਗੇ ਨੇ ਉਹਨਾਂ ਨੂੰ ਤੁਰੰਤ ਜਿਹੜਾ ਹੱਲ ਕੀਤਾ ਜਾਵੇਗਾ ਖਾਸ ਤੌਰ ਤੇ ਲਾਹਪਤਰੀ ਕਿਰਤੀਆਂ ਦੇ ਵਿਦਿਆਰਥੀ ਬੱਚਿਆਂ ਦੇ ਜਿਹੜੇ ਰੁਕੇ ਹੋਏ ਵਜੀਫੇ ਨੇ ਉਹਨਾਂ ਨੂੰ ਜਾਰੀ ਕਰਨ ਵਾਸਤੇ ਜਿਹੜਾ ਖੁੱਲ ਕੇ ਚਰਚਾ ਹੋਈ ਹੈ ਔਰ ਐਲਸੀ ਸਾਹਿਬ ਨੇ ਬਕਾਇਦਾ ਯੂਨੀਅਨ ਤੋਂ ਇਸ ਗੱਲ ਦਾ ਸਾਥ ਮੰਗਿਆ ਹੈ ਕਿ ਉਹ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਯੂਨੀਅਨ ਸਾਥ ਦੇਵੇ ਯੂਨੀਅਨ ਨੇ ਵਿਸ਼ਵਾਸ ਦਵਾਇਆ ਹੈ ਕਿ ਮੈਟ ਦੇ ਆਧਾਰ ਤੇ ਪਾਰਦਰਸ਼ੀ ਟੰਗ ਦੇ ਨਾਲ ਜਿਹੜੇ ਲਾਹਪਾਤਰੀ ਕਿਰਤੀਆਂ ਦੇ ਜਿਹੜੇ ਬਕਾਇਆ ਰਾਸ਼ੀ ਹੈ ਉਹਨਾਂ ਦੇ ਜਿਹੜੀ ਰਾਸ਼ੀ ਜਾਰੀ ਕੀਤੀ ਜਾਵੇ ਜਿਹੜੇ ਉਹਨਾਂ ਦੇ ਬੱਚੇ ਨੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਵਜੀਫੀਆਂ ਦੀ ਰਾਸ਼ੀ ਪਈ ਹੈ ਉਹ ਜਾਰੀ ਕੀਤੀ ਜਾਵੇ ਇਸ ਤੋਂ ਇਲਾਵਾ ਜਿਹੜੇ ਨਜਾਇਜ਼ ਤੌਰ ਤੇ ਆਬਜੈਕਸ਼ਨ ਲਗਾਏ ਜਾ ਰਹੇ ਨੇ ਗੈਰਵਾਜਬ ਆਬਜੈਕਸ਼ਨ ਉਹ ਤੁਰੰਤ ਜਿਹੜੇ ਨੇ ਉਹ ਖਤਮ ਕੀਤੇ ਜਾਣ ਏਐਲਸੀ ਸਾਹਿਬ ਨੇ ਇਸ ਗੱਲ ਦੀ ਹਾਮੀ ਭਰੀ ਹੈ ਕਿ ਜਿਹੜੇ ਇਹ ਆਬਜੈਕਸ਼ਨ ਲੱਗ ਰਹੇ ਨੇ ਦਫ਼ਤਰ ਦੇ ਵਿੱਚ ਹੀ ਜਿਹੜੇ ਕੀਰਤੀਆਂ ਨੂੰ ਬੁਲਾ ਕੇ ਉਹਨਾਂ ਦੀ ਲਾਹਪਤਰੀ ਕਾਪੀਆਂ ਬਣਾਉਣ ਦੀ ਗੱਲ ਹੋਵੇ ਜਿਹੜੀ ਨਿਯੋਣ ਨਿਵੇਂਉਣ ਦੀ ਗੱਲ ਹੋਵੇ ਜਾਂ ਫਿਰ ਜਿਹੜਾ ਇਹ ਹੋਰ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਤੁਰੰਤ ਜਿਹੜਾ ਹੈਗਾ ਉਹ ਦਫ਼ਤਰ ਦੇ ਵਿੱਚ ਹੀ ਇਹਦੇ ਮਸਲੇ ਹੱਲ ਕੀਤੇ ਜਾਣਗੇ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਯੂਨੀਅਨ ਦੇ ਜਿਹੜੇ ਵੀ ਨੁਮਾਇੰਦੇ ਆਣਗੇ ਉਹਨਾਂ ਨੂੰ ਪੂਰਾ ਮਾਨ ਸਤਕਾਰ ਨਹੀਂ ਮਿਲੇਗਾ ਔਰ ਵਧੀਆ ਢੰਗ ਦੇ ਨਾਲ ਜਿਹੜਾ ਕੰਮ ਹੈ ਉਹ ਕੀਤਾ ਜਾਏਗਾ ਔਰ ਖਾਸ ਤੌਰ ਤੇ ਜਿਹੜੇ ਸੇਵਾ ਕੇਂਦਰਾਂ ਵਿੱਚ ਬੈਠੇ ਨੇ ਉਹਨਾਂ ਨੂੰ ਅਸੀਂ ਜ਼ਰੂਰ ਕਹਿਣ ਦੇਣਾ ਚਾਹੁੰਦੇ ਆ ਕਿ ਲਾਪਾਥਰੀਆਂ ਦੇ ਨਜਾਇਜ਼ ਤੌਰ ਤੇ ਜਿਹੜੇ ਅਬਜੈਕਸ਼ਨ ਲਗਾਏ ਜਾ ਰਹੇ ਨੇ ਜਾਂ ਫਿਰ ਉਹਨਾਂ ਦੀ ਅਣਦੇਖੀ ਕਰਕੇ ਫਾਰਮ ਭਰੇ ਜਾਂਦੇ ਨੇ ਉਹਨਾਂ ਨੂੰ ਪ੍ਰੇਸ਼ਾਨ ਕੀਤਾ ਜਾਂਦਾ ਹੈ ਉਹਨਾਂ ਨੂੰ ਜਰੂਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜਿੰਨੇ ਵੀ ਸੇਵਾ ਕੇਂਦਰਾਂ ਵਿੱਚ ਕੰਮ ਕਰਨ ਵਾਲੇ ਉਹ ਕਿਰਤੀ ਨੇ ਉਹ ਸਾਡੀ ਪੈਣਾ ਪ੍ਰਾਣ ਨੇ ਪਰ ਉਹਨਾਂ ਨੂੰ ਅਪੀਲ ਹੈ ਕਿ ਕਿਰਤੀਆਂ ਨੂੰ ਖੱਜਲ ਖਵਾਰ ਨਾ ਕਰਨ ਅਸੀਂ ਨੋਟ ਕਰਾਂਗੇ ਕਿ ਜਦੋਂ ਹੀ ਸਾਈਟ ਚੱਲਦੀ ਹੈ ਕਿਉਂਕਿ ਐਲ ਸੀ ਸਾਹਿਬ ਨੇ ਕਿਹਾ ਕਿ ਸਾਈਟ ਚੱਲਣ ਤੋਂ 1 ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਜਿਹੜੀ ਹੈ ਉਹ ਪੈਂਡੈਂਸੀ ਖਤਮ ਕਰਨ ਦਾ ਕੰਮ ਫਾਜ਼ਿਲਕਾ ਚ ਸ਼ੁਰੂ ਕਰਾਂਗੇ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੇਕਰ ਪੈਂਡੈਂਸੀ ਹੈ ਤੇ ਉਹ ਜ਼ਿਲ੍ਹਾ ਫਾਜ਼ਿਲਕਾਰ ਦੇ ਵਿੱਚ ਲਗਭਗ ਜਿਹੜੇ ਨੇ 14000 ਕੇਸ ਜਿਹੜੇ ਬਕਾਇਆ ਪਏ ਨੇ ਉਹਨਾਂ ਕੇਸਾਂ ਦੇ ਜਿਹੜੇ ਬਕਾਇਆ ਕੇਸ ਨੇ ਉਹਨਾਂ ਨੂੰ ਜਿਹੜੇ ਸੋਲਵ ਕਰਨ ਵਾਸਤੇ ਹੱਲ ਕਰਨ ਵਾਸਤੇ ਅੱਜ ਯੂਨੀਅਨ ਨੇ ਸਪੈਸ਼ਲ ਮੀਟਿੰਗ ਕੀਤੀ ਹੈ ਔਰ ਇਸ ਮੀਟਿੰਗ ਦਾ ਸਿੱਟਾ ਇਹ ਹੈ ਕਿ ਉਹਨਾਂ ਨੇ ਮਸਲੇ ਹੱਲ ਕਰਨ ਦਾ ਵਿਸ਼ਵਾਸ ਦਵਾਇਆ ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ ਕੰਸਟਰਕਸ਼ਨ ਲੇਬਰ ਯੂਨੀਅਨ ਦੇ ਦਫ਼ਤਰ 'ਚ ਮਿਲਿਆ ਹੈ ਐਲਸੀ ਸਾਹਿਬ ਨੂੰ ਉਹਨਾਂ ਸਾਨੂੰ ਇਸ ਗੱਲ ਦਾ ਵਿਸ਼ਵਾਸ ਦੁਆਇਆ ਹੈ ਜਿਸ ਦਿਨ ਸਾਈਟ ਖੁੱਲ ਗਈ ਉਸੇ ਦਿਨ ਤੋਂ ਤੁਹਾਡੇ ਜੋ ਪਿਛਲੀਆਂ ਪੈਂਡਿੰਗ ਫੈਲਾ ਪਈਆਂ ਜਾਂ ਜੋ ਜਿੰਨੇ ਵੀ ਤੁਹਾਡੇ ਕੰਮ ਪੈਣ ਉਹ ਸਾਰੇ ਪਹਿਲ ਦੇ ਅਧਾਰ ਤੇ ਕੀਤੇ ਜਾਣਗੇ ਜਲਦੀ ਤੋਂ ਜਲਦੀ ਇਹ ਜੋ ਕੰਮ ਨੂੰ ਨੇਪਰੇ ਚੜਾਇਆ ਜਾਵੇਗਾ ਹਾਂਜੀ ਭਾਜੀ ਅਸੀਂ ਅੱਜ ਫਾਇਲ ਕਾ ਜ਼ਿਲ੍ਹੇ ਵਿੱਚ ਲਾਭ ਪਾਤਰੀ ਵਾਸਤੇ ਲਾਭ ਪਾਤਰੀ ਵਾਸਤੇ ਏਲਸੀ ਨੂੰ ਮਿਲੇ ਜਿਨ੍ਹਾਂ ਦੇ ਪੈਸੇ ਕਈਆਂ ਦੇ ਰੁਕੇ ਹੋਏ ਆ ਉਹਨਾਂ ਨੂੰ ਦਵਾਉਣ ਵਾਸਤੇ ਔਰ ਏਲਸੀ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਉਹਦਾ ਹਾਲ ਦੱਸਿਆ ਹੈ ਇਸ ਕਰਕੇ ਅਸੀਂ ਉਸ ਮੁਤਾਬਕ ਚੱਲਾਂਗੇ ਤੇ ਸਾਡੇ ਲੋਕਾਂ ਦੇ ਪੈਸੇ ਆ ਜਾਣਗੇ ਥੈਂਕ ਯੂ